ਚੰਗਾ ਜਾਨਵਰ ਤੁਹਾਨੂੰ ਦੇ ਦਿੱਤਾ, ਨਸਲ ਤੁਸੀਂ ਬਣਾਉਣੀ, ਕਿੱਦਾਂ ਬਣਾਉਣੀ ਉਹ ਮੈਂ ਸਾਰਾ ਦੱਸਿਆ ਵੀ ਹੋਇਆ ਹਨਾ। ਇੱਕ ਕਬੂਤਰ ਨਾ ਜੇ ਸੀਜ਼ਨ ਨਾ ਆਪਣਾ ਖਰਾਬ ਹੋਵੇ, ਠੀਕ ਆ। ਹੁਣ ਆਪ ਕਬੂਤਰਾਂ ਨੂੰ ਮੈਂ ਰਜਮਾ ਦਾਣਾ ਦੇਣ ਲੱਗ ਪਿਆ ਤੇ ਇਹ ਬਾਈ ਠੀਕ ਨਹੀਂ ਹੋਣੇ, ਇਹਨਾਂ ਨੇ ਮੇਰੇ ਹੱਥ ਹੀ ਲੱਗ ਜਾਣਾ ਤੇ ਧੌਣ ਤੇ ਆਪਣੀ ਇਹਨਾਂ ਜਿਹੜੇ ਨਾੜਾਂ ਆ ਉਹ ਚੱਲਣੀਆਂ ਨਹੀਂ, ਕਿਉਂਕਿ ਚੁੰਝ ਵਾਰ-ਵਾਰ ਜਿੰਨੀ ਖੋਲੂਗੇ ਇਹ ਉਨੀਆਂ ਨਾੜਾਂ ਦੀ ਜਿੱਦਾਂ ਐਕਸਰਸਾਈਜ਼ ਹੋਊਗੀ ਤੇ ਜਲਦੀ। ਬਾਈ ਮੈਂ ਪਹਿਲਾਂ ਦੱਸਿਆ ਜੋ ਛੋਟੇ ਬੱਚੇ ਹੁੰਦੇ ਆ ਨਾ, ਜਿੱਦਾਂ ਮਤਲਬ ਦਸ ਬਾਰਾਂ ਦਿਨ ਦੇ ਬੱਚੇ ਹੋ ਗਏ, ਠੀਕ ਆ, ਬਾਲੀ ਗੱਲ ਕਬੂਤਰੀ ਚੱਕ ਦੀ ਬੰਦਾ ਟੀਕਾ ਲਾਉਂਦੇ ਨਾ ਬਾਈ, ਇਹ ਚਾਰ ਟੱਕ ਲੈਣੇ ਆ, ਠੀਕ ਆ। ਆਹ ਟੈਰਾਮਾਈਸਿਨ ਦਾ ਟੀਕਾ ਆ ਲਕਵੇ ਦੇ ਵਿੱਚ, ਜੇ ਕਬੂਤਰ ਅੰਦਰੋਂ ਨਹੀਂ ਵੀ ਤੰਦਰੁਸਤ ਨਾ, ਪਾਣੀ ਵਾਲੀਆਂ ਬਿੱਟਾਂ ਬੁੱਟਾਂ ਮਾਰਦਾ ਵੀ ਹਾਜ਼ਮਾ ਨਹੀਂ ਸਹੀ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਰੰਗ ਰੂੰਗ ਕਰਨ ਵਾਲਾ ਹਨਾ ਜਿਹੜਾ, ਅੱਜ ਧੁੱਪ ਬਹੁਤ ਸੋਹਣੀ ਲੱਗੀ ਆ ਤੇ ਉਹ ਵੀ ਕਰ ਕੁਰ ਦਿੰਨੇ ਆ, ਤੇ ਕਬੂਤਰਾਂ ਨੂੰ ਵੀ ਧੁੱਪੇ ਧੱਪੇ ਛੱਡ ਦਿੰਨੇ ਆ ਹਨਾ ਜਿਹੜੇ ਛੱਡਣ ਵਾਲੇ ਆ। ਤੇ ਇੱਕ ਦੋ ਟੀਕਾ ਲਾਉਣਾ ਟੈਰਾਮਾਈਸਿਨ ਦਾ ਉਹ ਕਬੂਤਰਾਂ ਨੂੰ ਹਨਾ, ਉਹ ਵੀ ਲਾਉਂਦੇ ਆ ਆਪਾਂ। ਤੇ ਆਇਓ ਬਾਬਿਓ ਕਰੀਏ ਪਹਿਲਾਂ ਰੰਗ ਰੁੰਗ ਤੇ ਫਿਰ ਮਿਲਦੇ
ਲਓ ਜੀ ਬਾਬਿਓ, ਆਹ ਰੰਗ ਰੁੰਗ ਜਿਹਾ ਕਰਨ ਵਾਲਾ ਸੀ ਉਹ ਮੈਂ ਕਰਦਾ ਪਿਆ ਸੀਗਾ। ਤੇ ਆਹ ਚੈੱਕ ਕਰੋ ਯਾਰ, ਆਹ ਰਹਿ ਗਈਆਂ ਪੌਡੇ ਤਿੰਨ ਕੁ ਰਹਿ ਗਏ ਬਸ, ਇਹ ਵੀ ਕਰ ਦੇਣ ਲੱਗਾ ਹਨਾ। ਤੇ ਗਰਿੱਲਾਂ ਹੋ ਗਈਆਂ ਸਾਰੀਆਂ ਹੀ, ਕਿੰਨੇ ਵਿੱਚੋਂ ਮੀਂਹ ਕਰਕੇ ਕੰਮ ਰੁਕਿਆ ਰਿਹਾ ਹਨਾ। ਤੇ ਆਹ ਜਿਹੜਾ ਆਹ ਵੀ ਗਰਿੱਲਾਂ ਕਰ ਦੇਣੀਆਂ ਸਾਰੀਆਂ ਹੀ, ਇੱਕ ਉਹ ਦਰਵਾਜ਼ਾ ਰਹਿੰਦਾ ਬਸ, ਆਹ ਤਿੰਨ ਕਿਆ ਆ ਪੌਡੇ ਸੁੱਕਦੇ ਆ ਤੇ ਫਿਰ ਉਹ ਐਂਡ ਤੇ ਉਹ ਕਰ ਦਾਂਗੇ। ਪਹਿਲਾਂ ਹੁਣ ਆਹ ਕਰ ਲੈਂਦੇ ਆ, ਆਹ ਵਾਲੀ ਵੀ, ਆਹ ਵੀ ਜਾਲੀ, ਸਾਰਾ ਗੰਦ ਗੁੰਦ ਜਿੰਨਾ ਆ ਅੱਜ ਇੱਥੇ ਇੱਕ ਚੀਜ਼ ਨਹੀਂ ਦਿਖਣੀ ਬਈ, ਸਾਰਾ ਸਾਫ਼ ਕਰਨਾ। ਤੇ ਆਹ ਵੀ ਪੱਟ ਹੋ ਗਿਆ ਹਨਾ, ਜਿੰਨਾ ਹਰਿਆਲੀ ਹਰੂਲੀ ਜਿਹੀ ਚੰਮੀ ਸੀ ਸਾਰੀ ਪੱਟ ਹੋ ਗਈ ਆ। ਇਹ ਵੀ ਝਾੜੂ ਮਾਰ ਕੇ ਸਾਰਾ ਅੱਜ ਕਲੀਨ ਕਰ ਦੇਣਾ ਕੋਠਾ ਸਾਰਾ ਹੀ ਜਿੰਨਾ ਵੀ ਏ ਟੂ ਜ਼ੈਡ, ਕੋਈ ਚੀਜ਼ ਨਹੀਂ ਇੱਥੇ ਰਹਿਣ ਦੇਣੀ। ਜਿੱਦਾਂ ਮੈਂ ਖਲਾਰਾ ਪਾਇਆ, ਪਿੰਜਰੇ ਪੁੰਜਰੇ, ਕੋਈ ਕਬੂਤਰ ਬਿਮਾਰ ਹੋਏ ਸੀ, ਆਹ ਤਰਪਾਲਾਂ ਤਰਪੂਲਾਂ ਉੱਤੇ ਲਾਈਆਂ ਸੀ ਤੇ ਆਹ ਰੰਗ ਵਾਲੇ ਬੋਰੇ ਭਰ ਕੇ ਇੱਥੇ ਛੱਡ ਗਏ, ਠੀਕ ਆ। ਬਾਲਟੀ ਤੇ ਚਲੋ ਢਾਂਗੀ ਵਾਲੀ ਆ, ਸੀਮਟ ਪਾਇਆ ਉਹਦੇ ਵਿੱਚ, ਤੇ ਉਹ ਡਰੰਮੀ ਧੋਣੀ ਆ, ਧੋ ਕੇ ਉਹ ਵੀ ਅੰਦਰ ਰੱਖ ਦੇਣੀ, ਪਿੰਜਰੇ ਪੁੰਜਰੇ ਚੱਕ ਕੇ ਅੰਦਰ, ਠੀਕ ਆ। ਬਾਬਾ ਹੁਣ ਤੇ ਤੰਦਰੁਸਤੀ ਰੱਖੇ ਕਬੂਤਰ ਸਾਰੀ ਤਕਰੀਬਨ ਹਨਾ ਸਹੀ ਆ। ਤੇ ਉਹ ਦੋ ਹੀ ਬੱਚੇ ਆ, ਉਹਨਾਂ ਨੂੰ ਫੇਰ ਇੱਥੇ ਛੱਡ ਦੇਣਾ ਆਪਾਂ ਕਬੂਤਰ ਤੇ ਪੱਠਾ ਹਨਾ। ਆ ਸਾਰਾ ਜਿੰਨਾ ਵੀ ਗੰਦ ਆ ਹੁਣ ਚੱਕ ਲਓ ਜੀ ਬਾਬਿਓ, ਆਹ ਵੀ ਗ੍ਰਿਲ ਜੀ ਕਰ ਦੇਣ ਲੱਗਾ ਬਸ ਹਨਾ, ਫਰੇਮ ਜਿਹਾ ਕਰਤਾ ਅੱਧਾ ਕੁ, ਤੇ ਆ ਪੌੜੀ ਸਾਰੀ ਕਰਤੀ ਰੰਗ। ਹੁਣ ਕਰੋ ਚੈੱਕ ਯਾਰ, ਉਹ ਵੀ ਕੱਪੜਾ ਜਿਹਾ ਪਰਾਂ ਨੂੰ ਕਰਨਾ ਆ, ਸਫਾਈ ਸਫੂਈ ਕਰਕੇ ਚੰਗੀ ਤਰ੍ਹਾਂ ਉਹ ਪਰ ਪੁਰ ਜੇ ਲਾਉਂਦੇ ਆ ਦਰਵਾਜ਼ਿਆਂ ਨਾਲ ਜਿਹੜੇ ਚੰਬੜੇ ਹਨਾ। ਅੱਜ ਇਹੀ ਕੰਮ ਕਰਨ ਡਿਆ ਹੁਣ ਬਸ, ਆਹ ਖਲਾਰਾ ਹੀ ਚੱਕਣਾ ਹੁਣ। ਮੈਂ ਕਿਹਾ ਰੰਗ ਹੋ ਜਾਵੇ ਇੱਕ ਵਾਰੀ ਮੇਰਾ। ਤੇ ਮੈਂ ਰੋਟੀ ਰੂਟੀ ਖਾਣ ਚੱਲ ਗਿਆ ਸੀ, ਟਾਈਮ ਹੋ ਗਿਆ ਬਾਰਾਂ ਇੱਕ ਵਜੇ ਦਾ ਹਨਾ, ਤੇ ਭੁੱਖ ਲੱਗ ਗਈ ਸੀ ਤੇ ਮੈਂ ਕਿਹਾ ਚਲੋ ਰੋਟੀ ਰੂਟੀ ਨਾਲੇ ਖਾ ਲੈਂਦੇ ਹਾਂ। ਆਹ ਵੀ ਲਾਈਏ ਪਹਿਲਾਂ ਤਾਂ, ਕੱਲ੍ਹ ਦੇ ਅੜਾਏ ਆ, ਉਹਦੇ ਅੜਾਏ ਸੀ ਮੈਂ, ਮਤਲਬ ਲਾਈਆਂ ਲੂਈਆਂ ਨਹੀਂ ਹੈਗੀਆਂ ਇਹ, ਇਹ ਚੱਕ ਦਿੰਦਾ ਮੈਂ ਹਨਾ, ਤੇ ਅੰਦਰ ਸੇਕ ਸੂਕ ਜਾਵੇ ਥੋੜ੍ਹਾ ਜਿਹਾ। ਓਏ ਬਾਬਿਓ ਪੇਂਟ ਵਾਲਾ ਕੰਮ ਤਾਂ ਨਿਬੇੜਤਾ, ਸਿਰਫ ਇਹਦੀ ਜਾਲੀ ਰਹਿ ਗਈ ਆ, ਜਾਲੀਆਂ ਵਿੱਚੋਂ ਇਹ ਇਹੀ ਖਾਨੇ ਦੀਆਂ ਰਹਿ ਗਈਆਂ ਬਸ, ਉਹਦੀਆਂ ਕੰਪਲੀਟ ਕਰਤੀਆਂ ਤੇ ਸਾਈਡਾਂ ਕੱਢਣ ਵਾਲੀਆਂ ਰਹਿ ਗਈਆਂ, ਠੀਕ ਆ। ਉਹ ਬੁਰਸ਼ ਨਾਲ ਕੱਢ ਦਾਂਗੇ ਤੇ ਉਹ ਕਬੂਤਰ ਕੱਢ ਕੇ ਆਪਾਂ ਕਰਨਾ ਵਿੱਚੋਂ। ਉੱਦਣ ਆਪਾਂ ਕਬੂਤਰ ਵਿੱਚ ਹੀ ਰਹਿਣ ਤੇ, ਤੇ ਉਹ ਦੇਖੋ ਪਰ ਕਿੱਦਾਂ ਜੁੜ ਗਏ ਨਾਲ ਹਨਾ, ਤੇ ਉਹ ਵੀ ਲਾਵਾਂਗੇ ਦੁਬਾਰਾ ਸੈੱਟ ਕਰਾਂਗੇ ਹਨਾ। ਅੰਦਰੋਂ ਪੇਂਟ ਨਹੀਂ ਕੀਤੀ, ਅੰਦਰਲੀ ਸਾਈਡ ਤੋਂ ਕਰਨਾ ਉਹ, ਤੇ ਬਾਕੀ ਅੰਦਰੋਂ ਬਾਹਰੋਂ ਸਾਰੇ ਕਰਤੇ। ਚੈੱਕ ਕਰੋ ਯਾਰ, ਹੁਣ ਇੱਕੋ ਹੀ ਰੰਗ ਦੇ ਹੋ ਗਏ ਨਾ, ਅੱਗੇ ਡੱਬ ਖੜੱਬਾ ਜਿਹਾ ਕੰਮ ਹੋਇਆ ਪਿਆ ਸੀ, ਵਿੱਚ ਹੀ ਸੀ ਕੰਮ ਅੜਿਆ ਹਨਾ। ਸਾਰੀ ਪੌੜੀ ਪੂੜੀ ਏ ਟੂ ਜ਼ੈਡ ਕਰ ਦਿੱਤੀ। ਪੌੜੀ ਤੇ ਡਬਲ ਮਾਰਾਂਗੇ ਇੱਥੇ ਥੱਲੇ ਪੌਡਿਆਂ ਤੇ ਨਾ, ਇੱਕ ਇੱਕ ਪੌਡਾ ਮਤਲਬ ਹੋਰ ਕਰਾਂਗੇ ਇਹਦਾ।
ਸਾਰਾ ਰੰਗ ਹੋ ਗਿਆ। ਆਹ ਜਾਲੀਆਂ ਸੱਚ ਪਿਛਲੀਆਂ ਰਹਿੰਦੀਆਂ, ਇਹ ਵੀ ਕਰਨੀਆਂ ਆ, ਇਹ ਵੀ ਕਰ ਦਾਂਗੇ। ਤੇ ਡੰਡੇ ਵੀ ਕਰਨੇ ਆ ਛਤਰੀਆਂ ਦੇ, ਛਤਰੀਆਂ ਨਵੀਆਂ ਕੱਪੜਾ ਬਸ ਇੱਕ ਦੋ ਦਿਨ ਚ ਲਾ ਕੇ ਬੱਚੇ ਲਾਈਏ, ਬੱਚੇ ਵੱਡੇ ਬਹੁਤ ਹੋ ਗਏ ਤੇ ਬਾਅਦ ਚੋਂ ਲੱਗਣੇ ਨਹੀਂ। ਲਓ ਵੀ ਬਾਬਿਓ, ਪੇਂਟ ਹੋ ਗਿਆ, ਠੀਕ ਆ। ਸਾਈਡਾਂ ਰਹਿ ਗਈਆਂ, ਚਲੋ ਫੇਰ ਟਾਈਮ ਕੱਢ ਕੇ ਕਰ ਦਾਂਗੇ ਹਨਾ। ਹੁਣ ਢਾਈ ਤਿੰਨ ਵਜੇ ਦਾ ਟਾਈਮ ਹੋ ਗਿਆ, ਦਾਣੇ ਦੂਣੇ ਵੀ ਪਾਉਣੇ ਆ। ਸਾਈਡਾਂ ਹੀ ਰਹਿੰਦੀਆਂ ਬਸ ਇਹਨਾਂ ਦੀਆਂ, ਬਾਕੀ ਤਕਰੀਬਨ ਹੀ ਮੈਂ ਸਾਰਾ ਹੀ ਕਰ ਦਿੱਤਾ ਨਾ। ਤੇ ਉਹ ਮੈਂ ਸਗੋਂ ਉੱਪਰ ਸਿੱਟ ਕੇ ਗਿਆ ਸੀ, ਉਹ ਫੇਰ ਥੱਲੇ ਡਿੱਗ ਗਿਆ ਕੱਪੜਾ ਜਿਹਾ ਨਾ। ਉਹਨੂੰ ਕਰਦੇ ਆ ਉੱਤੇ ਨੂੰ, ਹੁਣ ਪੱਖਾ ਹੀ ਜਾਂ ਖੋਲ ਹੀ ਦੇਵਾਂਗੇ ਹਨਾ। ਪਰ ਮੀਂਹ ਦਾ ਹਜੇ ਪਤਾ ਨਹੀਂ ਕੋਈ ਵੀ, ਮੂਹਰੋਂ ਢੱਕਣਾ ਪੈ ਹੀ ਜਾਂਦਾ ਹਨਾ। ਤੇ ਗਾਂਹ ਵੀ ਲੋੜ ਪੈਣੀ ਆ ਵੈਸੇ ਤਾਂ ਇਹਦੀ। ਉੱਦਾਂ ਇਹਨੂੰ ਪੱਧਰਾ ਜਿਹਾ ਕਰਕੇ ਉੱਤੇ ਰੱਖ ਦਿੰਦੇ ਟੁੱਟ ਵੀ ਜਿਹੜਾ ਥੱਲੇ ਨਾ ਡਿੱਗੇ। ਅੱਜ ਕਰੀ ਜਾਣਾ ਖਲਾਰਾ ਖਲੂਰਾ ਪਾਇਆ ਆ ਹੁਣ, ਠੀਕ ਆ। ਝਾੜੂ ਝੂੜੂ ਲੱਗਾ ਹੀ ਮਾਰਨ, ਮੈਂ ਕਿਹਾ ਪਹਿਲਾਂ ਵੀਡੀਓ ਸ਼ੁਰੂ ਕਰ ਲਈਏ, ਇੱਥੋਂ ਘੁਮਾ ਰਿਹਾ ਇੰਨਾ ਕੁ ਹਨਾ। ਤੇ ਆਸਮਾਨ ਸਾਰਾ ਇਹ ਤਰਪਾਲਾਂ ਮੈਂ ਸੁੱਕਣ ਲਈ ਪਾਈਆਂ ਸੀ, ਮੈਂ ਕਿਹਾ ਸੁੱਕ ਜੂਗੀਆਂ ਤੇ ਤਹਿ ਲਾ ਕੇ ਇਹਨਾਂ ਨੂੰ ਅੰਦਰ ਰੱਖ ਦਿੰਨੇ ਆ। ਹੋਰ ਸਾਰਾ ਹੈ ਤਾਂ ਕੁਛ ਨਹੀਂ ਆ, ਬੋਰੇ ਬੂਰੇ ਜਿਹੇ ਖਿਲਰੇ ਆ ਤੇ ਉਹਨਾਂ ਨੇ ਭਰ ਕੇ ਪੱਟੀ ਵਾਲੇ ਛੱਡ ਗਏ ਹਨਾ, ਸਿੱਟੇ ਵੀ ਨਹੀਂ, ਉੱਦਾਂ ਹੀ ਹੁਣ ਭਾਰੇ ਆ। ਦੇਖਦੇ ਕਿਸੇ ਨੂੰ, ਉਹਨੂੰ ਮੈਂ ਕਿਹਾ ਸੀ ਆ ਕੇ ਸਿੱਟ ਕੇ ਜਾਈਂ, ਪਰ ਆਇਆ ਨਹੀਂ ਉਹ। ਤੇ ਬਾਲਟੀਆਂ ਬੂਲਟੀਆਂ ਨੇ ਕੰਮ ਦੀਆਂ, ਰੰਗ ਵਾਲੀ ਬਾਲਟੀ ਵੀ ਪਤਾ ਨਹੀਂ ਹੁਣ ਇਹ ਸੁੱਕ ਨਾ ਗਿਆ ਹੋਵੇ, ਅੰਦਰ ਵਾਲਾ ਰੰਗ ਸੀ, ਮੈਨੂੰ ਚੇਤਾ ਹੀ ਨਹੀਂ ਇੱਥੇ ਪਈ ਬਾਲਟੀ, ਤਾਂ ਮੈਂ ਅੱਜ ਨਿਗਾਹ ਪਈ ਵੀ ਰੰਗ ਵਾਲੀ ਬਾਲਟੀ ਬਾਹਰ ਪਈ ਆ। ਤੇ ਉਹ ਵੀ ਇੱਦਾਂ ਖੁੱਡਾ ਖੁੱਲ੍ਹਾ ਛੱਡਿਆ ਵੀ ਬਾਹਰ ਆਈ ਜਾਣ, ਆਉਂਦੀਆਂ ਹੈ ਨਹੀਂ, ਆਪ ਕੱਢ ਦਿੰਦੇ ਇੱਕ ਵਾਰੀ ਧੁੱਪੇ ਹਨਾ। ਤੇ ਉਹ ਲੰਡਰੂ ਜਿਹੇ ਇੱਥੇ ਛੱਡੇ ਦੋਨੇ ਮੈਂ ਆਹ ਜਿਹੜੇ, ਇੱਕ ਆਹ ਪਿਆ ਬੱਚਾ ਤੇ ਆਹ Kabutar ਆ। ਬਹੁਤ ਹੱਦ ਤੱਕ ਬਾਈ ਕੰਬਣ ਕੁੰਬਣ ਵਾਲਾ ਕੰਮ ਬੰਦ ਹੋ ਗਿਆ ਇਹਨਾਂ ਦਾ, ਤੇ ਜਿੱਦਾਂ ਕੰਬਦੀਆਂ ਸੀ ਧੋਣਾ ਹਨਾ, ਤੇ ਚੁੰਝ ਚੁੰਝ ਵੀ ਮਾਰਨ ਲੱਗ ਪਏ ਆ ਥੱਲੇ। ਆਹ ਤਾਂ ਕੱਲ੍ਹ ਉੱਡ ਕੇ ਥੱਲੇ ਚੱਲ ਗਿਆ ਬੱਚਾ, ਠੀਕ ਆ, ਜਿਹੜਾ ਡਿੱਗੀ ਜਾਂਦਾ ਸੀ ਧੋਣ। ਉੱਦਾਂ ਜਦੋਂ ਫੜਦੇ ਆ ਫਿਰ ਇਹ ਬੱਚੇ ਨਾ ਜਿੱਦਾਂ ਆਦਤ ਪਾ ਲਈ ਇਹਨੇ, ਜਦੋਂ ਇਹਦੇ ਕੋਲ ਜਾਣਾ, ਜਿੱਦਾਂ ਫੜਨਾ ਇਹਨੂੰ ਇੱਦਾਂ ਵੀ ਆ ਭੱਜਦਾ, ਜਦੋਂ ਫੜ ਕੇ ਛੱਡਦੇ ਆ ਫਿਰ ਇੱਕ ਵਾਰੀ ਘੁਮਾਉਂਦਾ, ਬਾਅਦ ਚੋਂ ਫੇਰ ਸੈੱਟ ਹੋ ਜਾਂਦਾ ਹਨਾ। ਇਹਨੂੰ ਆਦਤ ਊਦਤ ਪਈ ਆ। ਆ ਜਿੰਨਾ ਜੋ ਕਬਾੜ ਕਬੂੜਾ ਹੁਣੇ ਬਸ ਆਪਾਂ ਦਸਾਂ ਪੰਦਰਾਂ ਮਿੰਟਾਂ 'ਚ ਸਫਾਈ ਕਰ ਦੇਣੀ ਸਾਰੀ ਹਨਾ। ਨਾਲੇ ਬਾਈ ਜਿਹੜਾ ਆਪਾਂ ਵੈਰੀ ਵਨ ਦਾ ਟੀਕਾ ਲਾਉਂਦੇ ਆ ਨਾ ਬਾਈ, ਇਹ ਚਾਰ ਟੱਕ ਲੈਣੇ ਆ, ਠੀਕ ਆ। ਆਹ ਟੈਰਾਮਾਈਸਿਨ ਦਾ ਟੀਕਾ ਆ ਲਕਵੇ ਦੇ ਵਿੱਚ, ਜੇ Kabutar ਅੰਦਰੋਂ ਨਹੀਂ ਵੀ ਤੰਦਰੁਸਤ ਨਾ, ਪਾਣੀ ਵਾਲੀਆਂ ਬਿੱਟਾਂ ਬੁੱਠਾਂ ਮਾਰਦਾ ਵੀ ਹਾਜ਼ਮਾ ਨਹੀਂ ਸਹੀ, ਤੇ ਬਾਈ ਤਿੰਨ ਟੱਕ ਇਹਦੇ, ਚਾਰ ਇਹਦੇ, ਠੀਕ ਆ। ਆਪਾਂ ਲਾਏ ਬਾਈ, ਇਹਦਾ ਰਿਜ਼ਲਟ ਸਿਰਾ ਆ, ਠੀਕ ਆ। ਐਨ Kabutar ਪਾਣੀ ਪੂਣੀ ਵਾਲੀਆਂ ਬਿੱਠਾਂ ਜਦੇ ਹੀ ਚੱਕ ਜਾਂਦੇ ਆ, ਠੀਕ ਆ। ਆਹ ਦੋਨੋਂ ਇੰਜੈਕਸ਼ਨ ਤੁਸੀਂ ਇਕੱਠੇ ਕਰਕੇ ਵੀ ਲਾ ਸਕਦੇ ਆ, ਬਾਹਲਾ ਫਾਇਦਾ ਬਾਈ ਇਹਦਾ, ਇੱਕ ਵਾਰੀ ਲਾ ਕੇ ਦੇਖਿਓ। ਅੱਬਲ ਤੇ ਚਲੋ ਪਰਮਾਤਮਾ ਕਿਸੇ ਦੇ ਖੁੱਡੇ ਤੇ ਨਾ ਆਵੇ, ਜੇ ਬਾਹਲੀ ਬਾਹਲੀ ਮਾੜੀ ਕਿਸਮਤ ਦੇ ਨਾਲ ਜੇ ਆ ਵੀ ਜਾਂਦੀ ਹੈ ਨਾ ਬਾਈ, ਆਹ ਦੋ ਟੀਕੇ ਵਰਤਣੇ ਸ਼ੁਰੂ ਕਰ ਦਿਓ। ਤੇ ਹਾਂ, ਇੱਕ ਗੱਲ ਦਾ ਨੋਟ ਰੱਖਣੀ ਆ, ਜਿਹੜੇ Kabutar 'ਚ ਬਾਈ ਪ੍ਰੋਬਲਮ ਹੋਊਗੀ, ਆਹ ਟੀਕਾ ਲਾਉਂਦਿਆਂ ਸਾਰੀ ਉਹ Kabutar ਗਲਿਚੂਗਾ, ਤੁਹਾਨੂੰ ਉੱਥੋਂ ਪਤਾ ਲੱਗ ਜਾਣਾ, ਠੀਕ ਆ। ਜਿਹੜਾ Kabutar ਦੇ ਅੰਦਰ ਪ੍ਰੋਬਲਮ ਨਹੀਂ ਹੋਊਗੀ, ਉਹ ਆਹ ਟੀਕੇ ਨਾਲ ਗਲਿਚੂਗਾ ਨਹੀਂ। ਜਿਹਦੇ ਅੰਦਰ ਪ੍ਰੋਬਲਮ ਹੋਊਗੀ ਉਹ ਗਿਲ ਗਲਿਚੂਗੇ ਗਲਿਚੂਗੇ, ਠੀਕ ਆ। ਆਹ ਦੋਨਾਂ ਟੀਕੇ ਲਾਉਣ ਨਾਲ ਵੀ ਹੈ ਨਾ, ਭਾਵੇਂ ਇਕੱਲਾ ਵੀ ਲਾ ਲਿਓ ਵੈਰੀ ਵਨ ਦਾ, ਇੰਨਾ ਗਲਿਚਦਾ ਹੀ ਆ Kabutar ਜਿਹਦੇ ਅੰਦਰ ਨੁਕਸ ਆ, ਠੀਕ ਆ। ਤੇ ਆਹ ਨਾਲ ਮਿਕਸ ਕਰਕੇ ਲਾਉਣਾ ਆਪਾਂ। ਮੈਂ ਕਿਹਾ ਬਾਈ ਤਿੰਨ ਟੀਕੇ ਲਾ ਦਿਓ ਬਸ, ਇੱਕ ਦੋ ਦੋ ਦਿਨ ਛੱਡ ਕੇ ਨਾ, ਸਿਰਾ ਹੀ ਰਿਜ਼ਲਟ ਆ ਇਹਦਾ। ਲਓ ਜੀ ਬਾਬਿਓ, ਇਹਨੂੰ ਵੀ ਕਰਨਾ ਸ਼ੁਰੂ ਕਰਤਾ, ਠੀਕ ਆ। ਤੇ ਆਹ ਉੱਤੋਂ ਹੁਣ ਫੱਟਾ ਫੁੱਟਾ ਲਾ ਕੇ ਇਹਨੂੰ ਨਾ ਜੰਗ ਲੱਗ ਚੱਲਾ ਸਾਰੀ ਛੱਤ ਨੂੰ, ਉਹ ਦੇਖੋ। ਤੇ ਇਹਦਾ ਕਰ ਦਈਏ ਇਲਾਜ, ਨਹੀਂ ਤਾਂ ਇਹ ਜਾਂਦਾ ਲੱਗਣਾ ਹਨਾ। ਤੇ ਜਾਲ ਭਾਵੇਂ ਛੋਟਾ ਚਾਹੇ ਵੱਡਾ ਹੈਗਾ ਤਾਂ ਜਾਲ ਹੀ ਆ ਨਾ, ਚਲੋ ਇਹਨੂੰ ਬਚਾਉਣਾ ਤਾਂ ਹੈਗਾ ਹੀ ਆ। ਤੇ ਦੱਸਿਓ ਜਰਾ ਹੁਣ ਗ੍ਰੇ ਵਧੀਆ ਲੱਗਦਾ, ਠੀਕ ਆ, ਕਿ ਆ ਪੀਲੇ ਰੰਗ ਦਾ ਪਹਿਲਾਂ ਜੈਲੋ ਜਿਹਾ ਸੀ ਇਹ ਵਧੀਆ ਲੱਗਦਾ ਸੀ, ਕਿ ਆ ਹੁਣ ਪੀ ਮੇਰੇ ਹਿਸਾਬ ਨਾਲ ਤਾਂ ਇੱਕੋ ਜਿਹਾ ਹੋ ਗਿਆ ਹਨਾ, ਡੱਬ ਖੜੱਬਾ ਦਿਖਣੋਂ ਹਟ ਗਿਆ ਹੁਣ। ਤੇ ਇਦਾਂ ਹੀ ਆ ਵੀ ਸਾਰਾ ਹੀ ਹੋ ਗਿਆ। ਅੱਜ ਰੰਗ ਵਾਲੇ Vilog ਚੱਲਦਾ ਪਿਆ, ਆਹ ਚੈੱਕ ਕਰੋ ਯਾਰ। ਨਾਲੇ ਤਾਂ ਇੱਕ ਤਾਂ Kabutar ਕਲੀਅਰ ਦੀਦੇ ਹੁਣ, ਪੀਲੇਪਨ ਚ ਇੰਨੇ ਜੱਜਦੇ ਨਹੀਂ ਸੀ Kabutar, ਇਹ ਚ ਹੁਣ ਸਾਫ਼ ਦੀਦੇ ਅੰਦਰੋਂ ਕਲੀਅਰ। ਆਹ ਛੱਤ ਜੀ ਵੀ ਕਰਤੀ ਇਦਾਂ ਹੀ, ਠੀਕ ਆ। ਤੇ ਆਹ ਕੱਲ੍ਹ ਨੂੰ ਕਰ ਦਾਂਗੇ ਇਹਨਾਂ ਦਾ ਸਾਫ਼ ਸੂਫ ਜਿਹਾ ਕਰਕੇ ਨਾ, ਪੱਤੇ ਪੁੱਤੇ ਜਿਹੇ ਵਿੱਚ ਸਿੱਟੇ ਆ ਉਹ ਕੱਢ ਕੇ, ਤੇ ਇਹ ਵੀ ਬਾਹਰੋਂ ਬਾਹਰ ਸਾਰਾ ਸਾਫ਼ ਕਰ ਦਾਂਗੇ। ਅੱਜ ਮੈਨੂੰ ਲੱਗਦਾ ਖਲਾਰਾ ਰਹਿ ਹੀ ਜਾਣਾ, ਕਿਉਂਕਿ ਰੰਗ ਤੇ ਹੀ ਬਹੁਤ ਟਾਈਮ ਲੱਗ ਗਿਆ। ਅੱਜ ਸਾਢੇ ਤਿੰਨ ਹੋ ਗਏ ਆ ਤੇ ਹਜੇ ਵੀਡੀਓ ਬਣੀ ਸਾਰੀ ਮੇਰੇ ਹਿਸਾਬ ਨਾਲ ਸੱਤ ਅੱਠ ਮਿੰਟ ਦੀ, ਤੇ ਉਹ ਹੁਣ ਬਣਾਉਂਦੇ ਆ। ਚਲੋ ਕਮੈਂਟਾਂ ਦੇ ਜਵਾਬ ਜਵੂਬ ਦਿੰਦੇ ਆ। ਤੇ ਉਹ ਇੱਕ ਵਾਰੀ ਚੱਕੀ ਅੰਦਰ ਖੁੱਡੇ ਦੇ ਵਿੱਚ ਨਾ ਧੁੱਪ ਜੀ ਪੈ ਜਾਵੇ। ਚੱਕਣਾ ਪਹਿਲਾਂ ਸੀ ਤੇ ਉਹ ਗਿੱਲਾ ਆ ਤਾਂ ਨਾ ਚੱਪਲ ਜੁੜਦੀ ਆ ਇਹਦੇ ਨਾਲ। ਮੈਂ ਕਿਹਾ ਫੇਰ ਨਾ ਕੰਮ ਖਰਾਬ ਹੋ, ਮੈਂ ਗਿਆ ਅੱਗੇ ਇੱਥੋਂ ਹੀ ਮੁੜ ਆਇਆ, ਆਹ ਦੇਖੋ। ਤੇ ਉਹ ਜੁੜਦੀ ਸੀਗੀ, ਮੈਂ ਕਿਹਾ ਫੇਰ ਕੰਮ ਖਰਾਬ ਹੋ ਜਾਣਾ। ਇੱਕ ਵਾਰੀ ਇਹ ਨਾ ਕੱਢ ਜੂਗਾ ਹੁਣ, ਸਾਲ ਡੇਢ ਸਾਲ ਕੱਢ ਜੂ ਫਿਰ ਜੇ ਵਧੀਆ ਤਰੀਕੇ ਨਾਲ ਹੋਇਆ। ਇਹਨੂੰ ਇੱਕ ਵਾਰੀ ਫੇਰ ਮਾਰਨਾ ਇਹਦੇ ਉੱਤੇ ਆਪਾਂ, ਮੋਟੀ ਲੇਅਰ ਬਣ ਜੂਗੀ ਹਨਾ, ਖਰਾਬ ਨਹੀਂ ਹੋਊ ਜਲਦੀ। ਹੁਣ ਅੱਗੇ ਉਹ ਜਿਹੜਾ ਰੰਗ ਪਹਿਲਾਂ ਕੀਤਾ ਉਹਨਾਂ ਜੰਗ ਪੈਣ ਲੱਗ ਪਿਆ ਸੀ ਇਹਨੂੰ ਮਾੜਾ ਮਾੜਾ ਕਿਤੋਂ। ਹੁਣ ਇਹ ਰੋਮ ਰੂਮ ਸਾਰੇ ਰੰਗ ਨੇ, ਰੰਗ ਥੋੜਾ ਵਧੀਆ ਜਿਹਾ ਇਹ ਜਿਹੜਾ ਆਪਾਂ ਥੱਲੇ ਗੇਟ ਗੂਟ ਨੂੰ ਕਰਾਇਆ ਨਾ, ਇਹ ਉਹ ਵਾਲਾ ਹੀ ਰੰਗ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਸਾਰੇ ਭਰਾ ਠੀਕ ਹੋਵੋਗੇ। ਤੇ ਲਓ ਬਾਬਿਓ, ਕਮੈਂਟਾਂ ਦੇ ਜਵਾਬ ਜਵੂਬ ਦਈਏ ਹਨਾ। ਟਾਈਮ ਕਾਫੀ ਹੋ ਗਿਆ ਤੇ ਮੂਡ ਜਿਹਾ ਹੈ ਨਹੀਂ ਸੀ ਹੁਣ, ਮੈਂ ਕਿਹਾ ਥੱਕ ਜਿਹਾ ਹੋ ਗਿਆ ਸੀ ਨਾ ਰੰਗ ਰੂੰਗ ਜਿਹਾ ਕਰਦਿਆਂ, ਤੇ ਐਡਾ ਕੋਈ ਮੂਡ ਹੈ ਨਹੀਂ ਸੀ ਕਿ ਵੀਡੀਓ ਵੀਡੀਓ ਬਣਾਈਏ ਜਾਂ ਕਿੱਦਾਂ ਵੀ। ਤੇ ਚਲੋ ਪਰ ਬਣਾਉਣਾ ਪੈਣਾ ਬਾਈ ਤੁਹਾਡੇ ਪਿਆਰ ਕਰਕੇ ਹਨਾ, ਪਾਉਂਦੇ ਆ, ਕੋਈ ਚੱਕਰ ਨਹੀਂ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਹੱਥ ਨਾਲ ਬੱਚੇ ਕਿੱਦਾਂ ਪਲਾਈ ਦੇ ਵਧੀਆ ਤਰੀਕੇ ਨਾਲ। ਬਾਈ ਫਿਲਹਾਲ ਤਾਂ ਮੈਂ ਸਾਰੀਆਂ ਵੀਡੀਓ ਬਾਈ ਪਾਈਆਂ ਹੋਈਆਂ, ਠੀਕ ਆ। ਤੇ ਜੇ ਤੁਸੀਂ ਨਹੀਂ ਵੀਡੀਓ ਦੇਖੀ ਤਾਂ ਲੱਭ ਵੀ ਲਿਓ ਹਨਾ। ਬਾਕੀ ਮੈਂ ਦੱਸ ਵੀ ਦਿੰਦਾ, ਕੋਈ ਚੱਕਰ ਨਹੀਂ, ਇਸੇ ਇਹ 'ਚ ਹੀ ਇਸੇ ਵੀਡੀਓ 'ਚ ਦੱਸ ਦਿੰਦੇ ਹਨਾ। ਬਾਈ ਮੈਂ ਪਹਿਲਾਂ ਦੱਸਿਆ ਜੋ ਛੋਟੇ ਬੱਚੇ ਹੁੰਦੇ ਆ ਨਾ, ਜਿੱਦਾਂ ਮਤਲਬ ਦਸ ਬਾਰਾਂ ਦਿਨ ਦੇ ਬੱਚੇ ਹੋ ਗਏ, ਠੀਕ ਆ, ਬਾਹਲੀ ਗੱਲ ਕਬੂਤਰੀ ਚੱਕ ਦੋ ਨਾਲੋਂ, ਠੀਕ ਆ, ਕਬੂਤਰੀ ਚੱਕ ਦੋ, Kabutar ਬੱਚੇ ਵਧੀਆ ਪਾਲਦਾ ਬਾਈ ਇਕੱਲਾ। ਇੱਕ ਤਾਂ ਕਬੂਤਰੀਆਂ ਆਂਡਿਆਂ ਤੋਂ ਨਹੀਂ ਬੰਦ ਹੁੰਦੀਆਂ, ਕਬੂਤਰੀਆਂ ਦਾ ਜ਼ੋਰ ਨਹੀਂ ਲੱਗਦਾ, ਠੀਕ ਆ। Kabutar ਜਦੋਂ ਤੁਸੀਂ ਲਾ ਲਓ ਵੀ ਪਰ ਆ ਗਏ ਨਾ ਬੱਚੇ ਤੇ ਐਨ ਪੰਦਰਾਂ ਵੀਹ ਦਿਨ ਦਾ ਹੋ ਗਿਆ, ਪੰਦਰਾਂ ਕੁ ਦਿਨ ਦਾ ਹੋ ਗਿਆ ਹਨਾ, ਉਦੋਂ ਬਾਅਦ Kabutar ਕਬੂਤਰੀ ਜੋੜਾ ਫੇਰ ਦੁਬਾਰਾ ਲਾਉਣ ਲੱਗ ਪੈਂਦੇ, ਜਿਹਦੇ ਕਰਕੇ ਬੱਚਿਆਂ ਤੱਕ ਧਿਆਨ ਨਹੀਂ ਜਾਂਦਾ, ਆਂਡੇ ਲਾਉਣ ਵੱਲ ਧਿਆਨ ਹੋ ਜਾਂਦਾ ਉਹਨਾਂ ਤੇ, ਬੱਚਿਆਂ ਨੂੰ ਦਾਣਾ ਦਿੰਦੇ ਆ ਫਿਰ ਘੱਟ, ਤੇ ਉਹ ਆਪ ਥੋੜ੍ਹਾ ਦਾਣਾ ਤਾਂ ਘੱਟ ਦਿੰਦੇ ਵੀ ਬੱਚੇ ਆਪ ਖਾਣ ਲੱਗ ਪੈਣ। ਪਰ ਬੱਚੇ ਬਈ ਆਪਾਂ ਉੱਪਰ ਉੱਪਰ ਕਿਤੇ ਕਢਾਏ ਹੁੰਦੇ, ਉਹ ਬੱਚੇ ਜਲਦੀ ਦਾਣਾ ਨਹੀਂ ਖਾਂਦੇ, ਉਹਦੇ ਕਰਕੇ ਵੀ ਬੱਚੇ ਛੋਟੇ ਰਹਿ ਜਾਂਦੇ ਆ ਹਨਾ, ਕਮਜ਼ੋਰ ਰਹਿ ਜਾਂਦੇ ਆ। ਤੁਸੀਂ ਕਬੂਤਰੀ ਚੱਕ ਦਿਆ ਕਰੋ, ਨਾਲੇ ਤਾਂ ਇੱਕ ਤੁਹਾਡੇ ਉਦੋਂ ਤੱਕ ਕਬੂਤਰੀ ਬਿਲਕੁਲ ਫਿੱਟ ਹੋ ਜਾਣੀ ਹਨਾ, ਆਂਡਿਆਂ ਤੋਂ ਨਹੀਂ ਬੰਦ ਹੋਊਗੀ। ਤੇ Kabutar ਨੂੰ ਪਾਲਣ ਦਿਓ, ਜਦੋਂ ਪੂਰੇ ਪਰ ਆ ਗਏ, ਇੱਕ ਵਾਰੀ ਗੋਲ ਜਿਹਾ ਹੋ ਗਿਆ ਨਾ, ਪਰ ਆ ਗਏ ਵੀ ਸਰੀਰ ਨੰਗਾ ਨਹੀਂ ਹੈਗਾ, ਉਦੋਂ ਚੱਕ ਲਓ ਤੁਸੀਂ ਪੰਦਰਾਂ ਵੀਹਾਂ ਦਿਨਾਂ ਬਾਅਦ। ਤੇ Kabutar ਕੱਲਾ ਬੱਚੇ ਪਾਲੇ ਬਾਈ, ਜਿੱਦਾਂ ਗਰੋਥ ਨਿੱਕੇ ਬੱਚੇ ਦੀ ਹੁੰਦੀ ਸੀ ਉੱਦਾਂ ਹੀ ਵੱਡੇ ਦੀ ਵੀ ਗਾਂਹ ਹੋਊਗੀ ਜਾ ਕੇ, ਉੱਦਾਂ ਹੀ ਵਧੀਆ ਤੰਦਰੁਸਤ ਪਲੂਗਾ। ਤੇ ਜੇ ਹੱਥੀਂ ਪਾਲਣੇ ਆ ਹੱਥੀਂ ਬਾਈ ਛੋਲੇ ਭੇ ਲਿਆ ਕਰੋ, ਠੀਕ ਆ। ਪੰਦਰਾਂ ਪੰਦਰਾਂ ਵੀਹ ਵੀਹ ਛੋਲੇ ਦਿਓ ਇੱਕ ਕਬੂਤਰ ਨੂੰ ਭਿੱਜੇ ਹੋਏ ਬੱਚੇ ਨੂੰ, ਠੀਕ ਆ। ਤੁਸੀਂ ਆਪ ਖੁਰਾਕ ਦੇਖ ਲਿਓ ਕਿੰਨੀ ਕੁ ਮਤਲਬ ਪੋਟਾ ਭਰਦਾ ਹਨਾ। ਤੇ ਜਦੋਂ ਛੋਲੇ ਭਿੱਜੇ ਹੋਏ ਦੇਣੇ ਆ ਤੇ ਪੰਦਰਾਂ ਕੁ ਛੋਲੇ ਤੁਸੀਂ ਰੱਖ ਲਓ ਹਨਾ, ਪੰਦਰਾਂ ਕੁ ਛੋਲੇ ਦੇਈ ਚਲੋ, ਪੰਦਰਾਂ ਸਵੇਰੇ ਦੇ ਦਿੱਤੇ, ਪੰਦਰਾਂ ਕੁ ਸ਼ਾਮਾਂ ਨੂੰ ਦੇ ਦਿੱਤੇ ਹਨਾ, ਦੋ ਟਾਈਮ ਦੇ ਲਏ। ਜੇ ਉਹ ਖਿੱਚ ਜਾਂਦਾ ਤੇ ਫਿਰ, ਜੇ ਉਹ ਨਹੀਂ ਖਿੱਚਦਾ ਬੱਚਾ ਤੇ ਸ਼ਾਮ ਨੂੰ ਥੋੜ੍ਹੇ ਘੱਟ ਪਾ ਦਿਓ, ਅੱਠ ਦਸ ਦੇ ਦਿਓ, ਠੀਕ ਆ। ਨਾਲ ਕਣਕ ਵੀ ਦੇ ਮੂੰਹ 'ਚ ਪਾ ਲਓ, ਜੇ ਤੁਸੀਂ ਉਹ ਨਿਪਲ ਜੀ ਨਾਲ ਨਹੀਂ ਪਾਲ ਸਕਦੇ ਹਨਾ, ਫੀਡ ਫੂਡ ਆਉਂਦੀ ਉਹਦੇ ਨਾਲ ਵੀ ਪਾਲ ਲੈਂਦੇ ਵੀ, ਪਰ ਛੋਲਿਆਂ ਨਾਲ ਵਧੀਆ ਪਲਦੇ। ਨਾਲ ਕਣਕ ਜ਼ਰੂਰ ਦਿਆ ਕਰਿਓ, ਅੱਠ ਦਸ ਦਾਣੇ ਕਣਕ ਦੇ ਵੀ ਨਾਲ ਦੇ ਦਿੱਤੇ, ਠੀਕ ਆ। ਇੱਦਾਂ ਮੂੰਹ ਖੋਲ੍ਹ ਕੇ ਪਾ ਦਿਆ ਕਰੋ, ਖਾ ਲੈਂਦੇ ਬੱਚੇ। ਚਾਰ ਦੋ ਕੁ ਦਿਨ ਔਖਾ ਹੁੰਦਾ, ਬਾਅਦ 'ਚੋਂ ਬੱਚੇ ਲੱਗ ਜਾਂਦੇ ਹੱਥ 'ਤੇ, ਫਿਰ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਮਾਂ ਪਿਓ ਮੇਰਾ ਇਹੀ ਹੈ ਵੀ ਇਹਨਾਂ ਨੇ ਦਾਣਾ ਦੇਣਾ ਮੈਨੂੰ, ਤੇ ਉਹ ਆਪੇ ਹੀ ਮੂੰਹ ਪੱਟਦੇ ਰਹਿੰਦੇ ਆ ਤੇ ਬੰਦਾ ਵਿੱਚ ਦਾਣੇ ਸਿੱਟ ਦਿੰਦਾ। ਹੁਣ ਜਿਹੜਾ ਆਪਣਾ ਬੜਲੇ ਵਾਲੀ ਦਾ ਬੱਚਾ ਵਿੰਗਾ ਹੋ ਗਿਆ ਸੀ, ਇਹ ਬੱਚਾ ਬਾਈ ਦੋ ਕੁ ਦਿਨ ਇਹਨੇ ਮੇਰੇ ਤੋਂ ਔਖੇ ਲਏ, ਹੁਣ ਇਹ ਮੇਰੀ ਆਵਾਜ਼ ਸੁਣ ਕੇ ਮੇਰੇ ਕੋਲ ਆ ਜਾਂਦਾ, ਠੀਕ ਆ। ਆ ਕਬੂਤਰ ਵੀ ਇੱਦਾਂ ਹੀ ਆ, ਧੱਕੇ ਜੇ ਨਾ ਮੈਂ ਥੋੜ੍ਹੇ ਕੁ ਦਿਨ ਜਿੱਦਾਂ ਮਤਲਬ ਉਹਨੂੰ ਖਾਂਦਾ ਨਹੀਂ, ਹੁਣ ਆਪੇ ਹੀ ਬਸ ਦਾਣੇ ਲੈਂਦਾ, ਮੈਂ ਮੂੰਹ ਖੋਲ੍ਹ ਕੇ ਬਸ ਦਾਣੇ ਸਿੱਟੀ ਜਾਣੇ ਆ, ਉਹ ਆਪ ਹੀ ਲੰਘਾਈ ਜਾਂਦਾ ਮਿੰਟੋ ਮਿੰਟੀ, ਗਿੱਝ ਜਾਂਦੇ ਕਬੂਤਰ ਉੱਦਾਂ ਹੈ ਨਾ। ਪਰ ਇਹ ਆਦਤ ਨਹੀਂ ਇਹਨਾਂ ਨੂੰ, ਨਹੀਂ ਇਹ ਆਦਤ ਪੈਣ ਦੇਣੀ ਬਿਮਾਰ ਕਬੂਤਰਾਂ ਨੂੰ, ਨਹੀਂ ਤਾਂ ਇਹ ਬਾਈ ਦੋ ਸਾਲ 'ਚ ਵੀ ਨਹੀਂ ਠੀਕ ਹੁੰਦੇ। ਇਹਨਾਂ ਨੂੰ ਹੁਣ ਮੈਂ ਜਿੱਦਾਂ ਸਵੇਰੇ ਡੂੰਘੇ ਭਾਂਡੇ 'ਚ ਜਿੱਦਾਂ ਦਾਣਾ ਪਾ ਕੇ ਰੱਖ ਦੇਣਾ ਸਾਰੀ ਦਿਹਾੜੀ ਮੂਹਰੇ, ਆਪੇ ਚੁੰਝਾ ਮਾਰ ਕੋ ਪੰਜ ਸੱਤ ਦਾਣੇ ਖਾਂਦੇ ਹੀ ਆ ਸ਼ਾਮਾਂ ਤੱਕ, ਠੀਕ ਆ। ਸ਼ਾਮਾਂ ਨੂੰ ਆ ਕੇ ਇਹਨਾਂ ਨੂੰ ਪਾਣੀ ਤਾਂ ਨਹੀਂ ਦੇਣਾ, ਪਾਣੀ ਉੱਦਾਂ ਵਿੱਚ ਰੱਖ ਦੇਣਾ, ਆਪੇ ਜੇ ਪੀਣ ਜਾਣ ਕੋਸ਼ਿਸ਼ ਕਰਨ ਹੈ ਨਾ, ਭੁੱਖੇ ਰਹੂਗੇ ਤਾਂ ਹੀ ਇਹਨਾਂ ਨੂੰ ਆਦਤ ਪੈਣੀ ਆ ਵੀ ਅਸੀਂ ਆਪ ਦਾਣਾ ਖਾਣਾ। ਮੈਂ ਤਾਂ ਤਰਸਾ ਕੇ ਦਾਣਾ ਦਊਂਗਾ ਇਹਨਾਂ ਨੂੰ, ਕਿਉਂਕਿ ਜੇ ਇਹਨਾਂ ਨੂੰ ਕਬੂਤਰਾਂ ਨੂੰ ਮੈਂ ਰਜਮਾ ਦਾਣਾ ਦੇਣ ਲੱਗ ਪਿਆ ਤੇ ਇਹ ਬਾਈ ਠੀਕ ਨਹੀਂ ਹੋਣੇ, ਇਹਨਾਂ ਨੇ ਮੇਰੇ ਹੱਥ ਹੀ ਲੱਗ ਜਾਣਾ ਤੇ ਧੌਣ ਤੇ ਆਪਣੀ ਇਹਨਾਂ ਜਿਹੜੇ ਨਾੜਾਂ ਆ ਉਹ ਚੱਲਣੀਆਂ ਨਹੀਂ, ਕਿਉਂਕਿ ਚੁੰਝ ਵਾਰ-ਵਾਰ ਜਿੰਨੀ ਖੋਲੂਗੇ ਇਹ ਉਨੀਆਂ ਨਾੜਾਂ ਦੀ ਜਿੱਦਾਂ ਐਕਸਰਸਾਈਜ਼ ਹੋਊਗੀ ਤੇ ਜਲਦੀ ਮਤਲਬ ਕਬੂਤਰ ਸਿੱਧੇ ਹੋ ਜਾਂਦੇ ਵਿੰਗੇ ਬੁੰਗੇ ਜਾਂ ਆ ਧੌਣ ਘਮਾਉਣ ਵਾਲੇ ਹਨਾ। ਬਾਕੀ ਅੱਜ ਮੈਂ ਕਬੂਤਰ ਨੂੰ ਪੰਜ ਟੱਕ ਟੈਰਾਮਾਈਸਿਨ ਦਾ ਟੀਕਾ ਵੀ ਲਾਇਆ। ਉਹ ਟੀਕਾ ਲਾਉਣ ਤੋਂ ਬਾਅਦ ਕਬੂਤਰ ਦੱਸਦਾ ਸੀ ਕਿ ਮੈਂ ਹੈਗਾ, ਠੀਕ ਆ। ਤਾਂ ਭੱਜਿਆ ਫਿਰਦਾ ਸੀ, ਗੂੰ ਗੂੰ ਕਰਦਾ ਸੀ, ਮਤਲਬ ਜਿੱਦਾਂ ਕਬੂਤਰਾਂ ਵੱਲ ਦੇਖ ਕੇ ਉਹਨਾਂ ਵੱਲ ਨੂੰ ਜਾਂਦਾ ਸੀ, ਨਹੀਂ ਤਾਂ ਇੱਕ ਥਾਂ ਬੈਠਾ ਰਹਿੰਦਾ ਸੀ ਹਨਾ। ਅੱਜ ਭੱਜਿਆ ਫਿਰਦਾ, ਹੁਣ ਵੀ ਕਿੱਧਰ ਉੱਧਰ ਤੁਰਿਆ ਫਿਰਦਾ ਹਨਾ, ਹਜੇ ਵੀ ਕਦੀ ਧੁੱਪੇ ਚੱਲ ਜਾਂਦਾ, ਕਦੀ ਛਾਵੇਂ ਆ ਜਾਂਦਾ। ਬਸ ਜਿੰਨਾ ਇਹਨਾਂ ਦੀ ਐਕਸਰਸਾਈਜ਼ ਹੋਊਗੀ ਬਾਈ, ਤੁਰਨਗੇ, ਸਰੀਰ ਨੂੰ ਹਿਲਾਉਣਗੇ, ਓਨੀ ਜਲਦੀ ਇਹ ਕਬੂਤਰ ਸਹੀ ਹੋਣਗੇ। ਜੇ ਆਪ ਹੀ ਹੱਥੀਂ ਦਾਣਾ ਦੇਈਏ ਤੇ ਇਹ ਸਹੀ ਨਹੀਂ ਹੋਣੇ, ਜਿਹੜੇ ਆ ਵਿੰਗੇ ਤੇ ਜਿਹੜੇ ਆ ਧੌਣ ਕਰਦੇ ਨਾ, ਵਿੰਗੇ ਤਾਂ ਬਾਈ ਸੌਖੇ ਹੀ ਹੋ ਜਾਂਦੇ ਸੈੱਟ ਹਨਾ। ਪਰਮਾਤਮਾ ਚਲੋ ਕਰੇ ਤਾਂ ਕਿਸੇ ਦੇ ਵੀ ਨਾ ਨਾ ਬਿਮਾਰੀ ਤਾਂ ਬਿਮਾਰੀ ਆ, ਪਰ ਵਿੰਗਿਆਂ ਦਾ ਕੋਈ ਏਡਾ ਫੰਡਾ ਨਹੀਂ ਹੁੰਦਾ। ਜੇ ਤੁਸੀਂ ਪ੍ਰੋਪਰ ਦਵਾਈ ਮੈਡੀਸਨ ਦੇ ਕੇ ਉਹਨਾਂ ਨੂੰ ਦਾਣਾ ਵਧੀਆ ਪਾਈ ਜਾਂਦੇ ਆ ਹਨਾ, ਤਾਕਤ ਵਾਲੀ ਚੀਜ਼ਾਂ ਪਾਉਂਦੇ ਆ, ਦਾਣਾ ਆਪਾਂ ਦੱਸਿਆ ਹੋਇਆ ਹਨਾ, ਸੋਇਆਬੀਨ ਦੀ ਦਾਲ, ਛੋਲੇ, ਮੂੰਗੀ ਤੇ ਸਰ੍ਹੋਂ ਤੇ ਕਣਕ, ਆਹ ਤਿੰਨ ਚਾਰ ਚੀਜ਼ਾਂ ਪਾਈ ਚਲੋ, ਰੋਟੀ ਚੂਰ ਕੇ ਪਾਈ ਚਲੋ ਕਿਤੇ ਕਿਤੇ ਹਨਾ। ਜਿਹੜੀ ਰਾਤ ਦੀ ਰੋਟੀ ਹੁੰਦੀ ਮੱਖਣ ਨਾਲ ਭੇ ਕੇ ਰੱਖ ਦਿਓ, ਚੋ ਚੋਪੜ ਕੇ ਮਤਲਬ ਰਾਤ ਨੂੰ ਛਿੱਕੂ 'ਚ ਰੱਖ ਦਿਓ ਜਾਂ ਟਿਫਨ ਬਾਕਸ ਜੋ ਵੀ ਕਹਿੰਦੇ ਹਨਾ, ਉਹ ਉਹਦੇ 'ਚ ਸਵੇਰ ਨੂੰ ਲਿਆਓ ਬਾਈ ਭੋਰ ਕੇ, ਉਹ ਸਵੇਰੇ ਖਾਲੀ ਪੇਟ ਪਹਿਲਾਂ ਰੋਟੀ ਪਾ ਦਿਓ, ਉਹਨਾਂ ਕਬੂਤਰ ਬਾਈ ਬਹੁਤ ਸੋਹਣੇ ਬਣਦੇ, ਠੀਕ ਆ। ਬਾਕੀ ਜਿਹੜਾ ਟੈਰਾਮਾਈਸਿਨ ਦਾ ਟੀਕਾ, ਜਿਹੜੇ ਬਾਈ ਕਹਿੰਦੇ ਨਾ ਵੀ ਕਬੂਤਰ ਸਾਡੇ ਬਣਦੇ ਨਹੀਂ, ਬਾਈ ਮੇਰੇ ਕਹਿਣ 'ਤੇ ਤੁਸੀਂ ਪੰਜ ਪੰਜ ਟੱਕ ਨਾ ਹਫ਼ਤੇ 'ਚ ਦੋ ਵਾਰੀ ਲਾ ਦਿਓ, ਠੀਕ ਆ। ਬਾਅਦ 'ਚ ਇੱਕ ਮਹੀਨੇ ਬਾਅਦ ਆਪਦਾ ਉਹੀ ਕਬੂਤਰ ਦੇਖਿਓ, ਮਲੱਪਾਂ ਦੀ ਪਹਿਲਾਂ ਲੱਗੀ ਹੋਣੀ ਚਾਹੀਦੀ ਹੈ ਨਾ, ਹੁਣ ਅੰਦਰ ਮਲੱਪ ਹੋਣ ਤੇ ਉਹ ਲੱਗਣ ਨਹੀਂ ਦੇਣਾ ਉਹਨਾਂ ਨੇ ਕੁੱਖ ਵੀ ਕਬੂਤਰ ਨੂੰ, ਠੀਕ ਆ। ਖੁਰਾਕ ਨਹੀਂ ਉਨੀ ਪਹੁੰਚਣੀ, ਪੂਰੇ ਬਾਈ ਗੋਲ ਹੋ ਜਾਣਗੇ ਥੱਲਿਓਂ, ਹੱਡੀ ਵੀ ਨਹੀਂ ਲੱਭੂਗੀ ਤੁਹਾਨੂੰ, ਇੰਨੇ ਗੋਲ ਹੋ ਜਾਂਦੇ ਉਹਦੇ ਨਾਲ ਟੈਰਾਮਾਈਸਿਨ ਨਾਲ, ਜੇ ਕਬੂਤਰ ਸੁੱਕੇ ਹੋਣ ਤਾਂ।
ਬਾਕੀ ਜਿਹੜੇ ਬਾਈ ਨੇ ਕਿਹਾ ਸੀ ਬੱਚੇ ਹਨਾ, ਬੱਚੇ ਬਾਈ ਇੱਦਾਂ ਹੀ ਆ, ਬਸ ਆਹ ਚੀਜ਼ਾਂ ਤੁਸੀਂ ਦੇਈ ਚਲੋ ਹੱਥੀਂ, ਉਹਨਾਂ ਸੈੱਟ ਹੋ ਜਾਂਦੇ। ਤੇ ਸਵੇਰੇ ਸ਼ਾਮ ਤੁਸੀਂ ਦੋ ਦੋ ਬੂੰਦਾਂ ਪੈ ਪਾਵਰ ਜੈਲ ਦੀਆਂ ਦੇ ਦਿਆ ਕਰੋ, ਚਾਹੇ ਨਵੀਂ ਚਾਹੇ ਪੁਰਾਣੀ ਜਿਹੜੀ ਵੀ ਆ ਨਾ ਤੁਹਾਡੇ ਕੋਲ ਪਈ, ਉਹ ਤੁਸੀਂ ਦੇ ਦਿਆ ਕਰੋ। ਕਿਤੇ ਕਿਤੇ ਟੈਰਾਮਾਈਸਿਨ ਦਾ ਮਾੜਾ ਜਿਹਾ ਪਾਊਡਰ ਦੇ ਤਾ, ਟੈਟਰਾਸਾਈਕਲਿਨ ਦਾ ਉਹ ਦੇ ਤਾ ਹਫ਼ਤੇ 'ਚ ਇੱਕ ਅੱਧੀ ਵਾਰੀ, ਉਹਨਾਂ ਬੱਚਿਆਂ ਦੇ ਪੋਟੇ ਪੂਟੇ ਨਹੀਂ ਜਾਮ ਹੁੰਦੇ ਬਾਈ, ਤੇ ਪੇਟ 'ਚ ਇਨਫੈਕਸ਼ਨ ਨਹੀਂ ਪੈਂਦੀ, ਠੀਕ ਆ। ਪਾਵਰ ਜੈਲ ਨਾਲ ਤੇ ਐਂਟੀਬਾਇਓਟਿਕ ਆ ਰੇਸ਼ਾ ਰੂਸ਼ਾ ਨਹੀਂ ਬੱਚਿਆਂ ਨੂੰ ਹੋਣ ਦਿੰਦਾ, ਬਿਮਾਰੀ ਤੋਂ ਬਚਾ ਕੇ ਰੱਖਦਾ ਜਿਹੜਾ ਟੈ ਟੈਟਰਾਸਾਈਕਲਿਨ ਦਾ ਪਾਊਡਰ ਆ, ਬੱਚੇ ਸੋਹਣੇ ਪਲ ਜਾਂਦੇ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ, ਕਈਆਂ ਦੇ ਬਾਈਆਂ ਦੇ ਕਮੈਂਟ ਆਏ ਸੀ ਨਾ ਬਾਈ ਜੋੜਾ ਮੈਨੂੰ ਵੀ। ਬਾਈ ਦੇਖੋ ਪਹਿਲਾਂ ਆਹ ਗਿਫਟ ਕਰ ਲਈਏ, ਤੁਹਾਨੂੰ ਵੀ ਪਤਾ ਇੰਨੇ ਕਬੂਤਰ ਕੱਢਣੇ ਔਖੇ ਹੋ ਜਾਂਦੇ ਹਨਾ, ਆਪਣੇ ਮਰੇ ਵੀ ਆ ਕਬੂਤਰ ਤੁਹਾਨੂੰ ਪਤਾ ਪੰਜ ਸੱਤ ਹਨਾ, ਤੇ ਔਖਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਕੋਈ ਚੱਕਰ ਨਹੀਂ, ਬੱਚੇ ਆਪਾਂ ਹੁਣ ਪਾਲਦੇ ਆ ਬਾਈ ਹਨਾ। ਇਹ ਕਿਹੜਾ ਸਾਰੇ ਯਾਰ ਬਾਜ਼ੀਆਂ ਮੈਂ ਇੰਨੀਆਂ ਬਾਜ਼ੀਆਂ ਮੈਂ ਨਹੀਂ ਬਾਈ ਛੱਡਦਾ, ਮੇਰੇ ਤੋਂ ਇੰਨਾ ਟਾਈਮ ਹੀ ਨਹੀਂ ਹੁੰਦਾ, ਠੀਕ ਆ। ਮੈਂ ਪੰਦਰਾਂ ਵੀਹ ਬਾਜ਼ੀਆਂ ਛੱਡਣੀਆਂ ਹੁੰਦੀਆਂ, ਸੌ ਡੇਢ ਸੌ ਆਪਣੇ ਕੋਲ ਬੱਚਾ ਨਿਕਲ ਜਾਂਦਾ, ਠੀਕ ਆ। ਉਹ ਤੁਹਾਡੇ ਜਿੰਨੇ ਵੀ ਭਰਾ ਤੁਸੀਂ ਪਿਆਰ ਕਰਦੇ ਆ, ਉਹ ਇੱਦਾਂ ਇੱਦਾਂ ਹੀ ਦੇ ਦੂ ਦੇਈਦੇ ਹਨਾ। ਤੇ ਮੈਂ ਰੱਖਦਾ ਤੇ ਘੱਟੇ ਹੀ ਹੁੰਦਾ ਵੀ ਇੰਨਿਆਂ ਨੂੰ, ਤੁਹਾਨੂੰ ਪਤਾ ਹੀ ਆ ਸਾਂਭਣਾ ਔਖਾ ਹੋ ਜਾਂਦਾ ਯਾਰ ਇਹ ਕਬੂਤਰਾਂ ਨੂੰ। ਹੁਣ ਵੀ ਨਾ ਨਾ ਕਰਦਿਆਂ ਵੀ ਬਾਈ ਮੈਨੂੰ ਇੰਨਾ ਪਤਾ, ਮੈਂ ਗਿਣੇ ਨਹੀਂ ਕਦੀ, ਨਾ ਹੀ ਗਿਣੀ ਦੀ ਆ ਕਬੂਤਰ ਹਨਾ, ਕਦੀ ਗਿਣੇ ਵੀ ਨਹੀਂ ਆਪਾਂ, ਵੀ ਦੋ ਸੌ ਦੇ ਪਲੱਸ ਹੋਊਗਾ ਆਪਣੇ ਕੋਲ ਕਬੂਤਰ, ਠੀਕ ਆ। ਵੀ ਇਕੱਲੇ ਬੰਦੇ ਲਈ ਸਾਂਭਣਾ ਔਖਾ ਹੁੰਦਾ, ਦੋ ਚਾਰ ਬੰਦੇ ਹੁਣ ਬੰਦੇ ਸਾਂਭ ਲੈਂਦੇ, ਠੀਕ ਆ, ਰਲ ਮਿਲ ਕੇ। ਤੇ ਇਕੱਲੇ ਲਈ ਔਖਾ ਹੁੰਦਾ, ਤੁਹਾਨੂੰ ਪਤਾ ਸਾਰੀ ਜਿਹੜੀ ਵੀਡੀਓ ਵੀ ਬਣਾਉਣੀ ਹੁੰਦੀ, ਹੋਰ ਵੀ ਕੰਮ, ਸਫਾਈ ਸਫੂਈ ਕਰਨੀ, ਖੁੱਡੇ ਸਾਫ਼ ਕਰਨੇ, ਔਖਾ ਹੋ ਜਾਂਦਾ ਬਈ ਹਨਾ। ਇਸ ਕਰਕੇ ਮੈਂ ਤਾਂ ਹੀ ਕਿਹਾ ਸੀ ਵੀ ਉੱਦਾਂ ਵੀ ਬਾਈ ਕਿਸੇ ਨੂੰ ਆਪਾਂ ਜਿੱਦਾਂ ਦੇ ਹੀ ਦਿੰਦੇ ਚੰਗਾ ਜੋੜਾ ਹਨਾ ਲਾਗੇ ਛਾਗੇ ਦੇ ਨੂੰ, ਉਹ ਬਾਈ ਥੋੜ੍ਹੇ ਬਾਅਦ ਥੋੜ੍ਹੇ ਕੁ ਚਿਰਾਂ ਬਾਅਦ ਇੱਕੋ ਹੀ ਕਮੈਂਟ ਮਿਲਦਾ ਬਾਈ ਕੋਲ ਕਿ ਬਾਈ ਜੋੜਾ ਜਾਂ ਤਾਂ ਕੁੱਤਾ ਲੈ ਗਿਆ, ਬਿੱਲੀ ਲੈ ਗਈ ਜਾਂ ਮਰ ਗਿਆ, ਸਹੀ ਆ। ਤੇ ਇਹਦੇ ਨਾਲੋਂ ਬੈਸਟ ਨਹੀਂ ਬਾਈ ਵੀ ਤੁਸੀਂ ਐਦਾਂ ਦੇ ਦਿਓ ਵੀ ਜੇ ਲੈਣ ਦੀ ਆਸ ਨਹੀਂ, ਨਾਲੇ ਤੁਸੀਂ ਖੁਸ਼ ਹੋ ਜਾਂਦੇ, ਠੀਕ ਆ। ਹੁਣ ਜਿਨ੍ਹਾਂ ਬਾਈਆਂ ਨੂੰ ਆਪਾਂ ਬਾਈ ਲੱਖ ਰੁਪਈਆ ਵੀ ਲੈ ਕੇ ਜਾਣਗੇ ਨਾ, ਤੁਹਾਨੂੰ ਵੀ ਪਤਾ ਕੋਈ ਵੀ ਬੰਦਾ ਯਕੀਨ 'ਤੇ ਕਬੂਤਰ ਨਹੀਂ ਦਿੰਦਾ ਸਹੀ, ਠੀਕ ਆ। ਸੋਚ ਮੈਂ ਸਾਰੇ ਨਹੀਂ ਕਹਿੰਦਾ, ਸੋਚ ਉਹ ਵੀਹ ਬੰਦੇ ਸਹੀ ਵੀ ਆ ਜਿਹੜੇ ਵਧੀਆ ਕਬੂਤਰ ਦੇ ਦਿੰਦੇ, ਪਰ ਅੱਸੀ ਪਰਸੈਂਟ ਬਾਈ ਜਿਹੜੇ ਖੁੱਡੇ 'ਚ ਰਹਿੰਦ ਖੂੰਹਦ ਹੁੰਦੀ ਉਹੀ ਕਬੂਤਰ ਬੰਦਾ ਦਿੰਦਾ ਵੀ ਲੈ ਜਾਓ ਚੱਕ ਕੇ ਹਨਾ। ਪੈਸੇ ਵੀ ਲੈ ਲੈਣੇ ਆ ਤੇ ਚੀਜ਼ ਵੀ ਨਹੀਂ ਵਧੀਆ ਦੇਣੀ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਅੱਸੀ ਪਰਸੈਂਟ ਇੱਦਾਂ ਹੁੰਦਾ, ਵੀਹ ਪਰਸੈਂਟ ਬੰਦੇ ਚੰਗੇ ਵੀ ਹੈਗੇ ਆ ਜਿਹੜੇ ਬਾਈ ਬਹੁਤ ਵਧੀਆ ਨਸਲਾਂ ਦੇ ਵੀ ਦਿੰਦੇ ਆ, ਠੀਕ ਆ, ਤੇ ਉਹਨਾਂ ਤੋਂ ਨਸਲਾਂ ਬਣ ਵੀ ਜਾਂਦੀਆਂ। ਬਾਕੀ ਇੱਦਾਂ ਨਾ ਕਰਿਆ, ਹੁਣ ਜਿੱਦਾਂ ਤੁਸੀਂ ਕਬੂਤਰ ਲੈ ਕੇ ਗਏ, ਮੇਰੇ ਤੋਂ ਹੀ ਲੈ ਲਓ, ਸਮਝ ਲਓ ਤੁਸੀਂ ਇੱਕ ਐਗਜ਼ਾਮਪਲ ਰੱਖ ਲੈਂਦੇ ਆ, ਲੈ ਕੇ ਗਏ ਹਨਾ ਬਾਈ, ਉਹ ਤੋਂ ਨਸਲ ਤੁਸੀਂ ਬਣਾਉਣੀ ਆ, ਮੈਂ ਚੰਗਾ ਜਾਨਵਰ ਤੁਹਾਨੂੰ ਦੇ ਦਿੱਤਾ, ਨਸਲ ਤੁਸੀਂ ਬਣਾਉਣੀ, ਕਿੱਦਾਂ ਬਣਾਉਣੀ ਉਹ ਮੈਂ ਸਾਰਾ ਦੱਸਿਆ ਵੀ ਹੋਇਆ ਹਨਾ। ਇੱਕ ਕਬੂਤਰ ਨਾ ਜੇ ਸੀਜ਼ਨ ਆਪਣਾ ਖਰਾਬ ਹੋਵੇ, ਠੀਕ ਆ, ਹੁਣ ਆਪਾਂ ਤੁਸੀਂ ਮੇਰੇ ਤੋਂ ਕਬੂਤਰ ਲੈ ਗਏ ਇੱਕ, ਤੁਹਾਡੇ ਕੋਲ ਕਬੂਤਰੀ ਚੰਗੀ ਆ, ਤੁਸੀਂ ਉਹਦਾ ਜੋੜਾ ਲਾ ਤਾ, ਉਹਦੇ ਸੱਤ ਅੱਠ ਬੱਚੇ ਕਢਾ ਲਏ ਵੀ ਹਾਂ ਯਾਰ ਕਬੂਤਰੀ ਚੰਗੀ ਆ, ਬਾਈ ਨੇ ਕਬੂਤਰ ਬਹੁਤ ਚੰਗਾ ਦਿੱਤਾ ਵੀ ਆਪਾਂ ਇਹਦੀ ਹੀ ਕਢਾਈ ਜਾਈਏ, ਠੀਕ ਆ। ਉਹ ਜਾ ਕੇ ਕਿਤੇ ਨਾ ਕਿਤੇ ਬਾਈ ਜੇ ਤਾਂ ਨਾ ਸੈੱਟ ਬੈਠਾ, ਠੀਕ ਆ, ਕੋੜੇ ਬਣ ਗਏ ਜਾਂ ਕੁਛ ਵੀ, ਇਹ ਵਿੱਚ ਵੜ ਕੇ ਨਹੀਂ ਬਾਈ ਦੇਖ ਸਕਦੇ, ਇਹ ਜਾਨਵਰ ਆ ਨਾ, ਇਹਨਾਂ ਨੂੰ ਕੋਈ ਨਹੀਂ ਪੜ੍ਹ ਸਕਦਾ ਵੀ ਆਪਾਂ ਇੱਦਾਂ ਬਣ ਜੂ ਇੱਦਾਂ ਬਣ ਜੂ ਜੋੜੇ ਹਨਾ। ਬਾਕੀ ਆਪਾਂ ਹਾਂ ਜੋ ਤਜਰਬਾ ਹੁੰਦਾ ਵੀ ਇੱਦਾਂ ਲਾਉਂਦੇ ਆ, ਉਸ ਤਰੀਕੇ ਨਾਲ ਆਪਾਂ ਤੁਹਾਨੂੰ ਦੱਸ ਦਈਦਾ, ਉੱਦਾਂ ਹੀ ਆਪਾਂ ਜੋੜਾ ਲਾਈਦਾ, ਤਕਰੀਬਨ ਤਾਂ ਸੌ ਪਰਸੈਂਟ ਠੀਕ ਹੋ ਜਾਂਦਾ, ਸਹੀ ਹੋ ਜਾਂਦਾ ਹਨਾ।
ਇੱਕ ਪਰਸੈਂਟ ਆ ਕਿਤੇ ਨਾ ਕਿਤੇ ਰਹਿ ਜਾਂਦਾ ਵੀ ਜੇ ਰੱਬ ਵੱਲੋਂ ਵੀ ਨਹੀਂ ਸੈੱਟ ਹੋਇਆ ਜੋੜਾ ਜੀ, ਉਹ ਆਪਣਾ ਟਾਈਮ ਖਰਾਬ ਹੋ ਗਿਆ। ਇਸ ਕਰਕੇ ਬਾਈ ਇੱਕ ਕਬੂਤਰ ਨਾਲ ਘੱਟ ਤੋਂ ਘੱਟ, ਜਿੱਦਾਂ ਆਪਾਂ ਇੱਕ ਕਬੂਤਰ ਦੇ ਇੱਕ ਕਬੂਤਰੀ ਨਾਲ ਤੁਸੀਂ ਮੇਰੇ ਤੋਂ ਕਬੂਤਰ ਲੈ ਗਏ, ਤੁਹਾਡੇ ਕੋਲ ਪੰਜ ਸੱਤ ਕਬੂਤਰੀਆਂ ਹੈਗੀਆਂ, ਉਹ ਸਾਰੀਆਂ ਨਾਲ ਬਾਈ ਦੋ ਦੋ ਬੱਚੇ, ਚਾਰ ਚਾਰ ਬੱਚੇ ਲਓ, ਠੀਕ ਆ। ਆਂਡੇ ਇੱਧਰ ਉੱਧਰ ਰੱਖੀ ਚਲੋ, ਕਬੂਤਰ ਨੂੰ ਪੰਦਰਾਂ ਦਿਨ ਖੁਰਾਕ ਪਾਓ ਵੱਟ ਕੇ, ਫੇਰ ਦੁਬਾਰਾ ਜੋੜਾ ਲਾ ਦਿਓ, ਫੇਰ ਦਸ ਬਾਰਾਂ ਦਿਨ ਕਬੂਤਰ ਨੂੰ ਖੁਰਾਕ ਪਾਓ, ਫੇਰ ਦੁਬਾਰਾ ਜੋੜਾ ਲਾਓ, ਠੀਕ ਆ। ਇੱਦਾਂ ਇੱਕ ਤਾਂ ਉਹ ਆਂਡਿਆਂ ਤੋਂ ਨਹੀਂ ਰੁਕਦੇ ਕਬੂਤਰ, ਕਮਜ਼ੋਰੀ ਨਹੀਂ ਆਉਂਦੀ। ਜਦੋਂ ਆਪਾਂ ਦਸ ਪੰਦਰਾਂ ਦਿਨ ਫੇਰ ਖੁਰਾਕ ਪਾ ਲੈਂਦੇ ਨਾ, ਕਬੂਤਰ ਫੇਰ ਰਿਕਵਰੀ 'ਚ ਆ ਜਾਂਦਾ ਜੋੜਾ ਤੋੜ ਕੇ। ਦੋ ਵਾਰੀ ਝੋਲੀਆਂ ਲਓ, ਇੱਕ ਸੀਜ਼ਨ ਦੇ ਵਿੱਚ ਬਾਈ ਤੁਹਾਡੇ ਦੋ ਤਿੰਨ ਜੋੜੇ ਸੈੱਟ ਹੋ ਜਾਣਗੇ, ਠੀਕ ਹੈ। ਜੇ ਸੱਤਾਂ ਕਬੂਤਰੀਆਂ ਨਾਲ ਘੁਮਾਓਗੇ ਨਾ ਇੱਕ ਕਬੂਤਰ, ਆਂਡੇ ਚੱਕ ਚੱਕ ਕੇ ਉੱਧਰ ਪੰਜ ਤੋਂ ਸੱਤ ਦਿਨ ਬਾਅਦ ਆਂਡੇ ਚੱਕਣੇ ਆ, ਨਾਲੇ ਨਹੀਂ ਆਂਡੇ ਚੱਕ ਲੈਣੇ ਤਾਂ, ਠੀਕ ਆ। ਉਹ ਨਾਲੇ ਜਦੋਂ ਆਂਡੇ ਤੁਸੀਂ ਚੱਕ ਲਓਗੇ, ਕਬੂਤਰ ਵੀ ਬੁਰਾ ਮਨਾ ਜਾਂਦਾ ਬਾਈ, ਆਂਡੇ ਉਂਡੇ ਲਵਾਉਣੋਂ ਹਟ ਜਾਂਦੇ ਆ, ਕਬੂਤਰੀਆਂ ਵੀ ਕਈ ਹੈ ਨਾ ਬੁਰਾ ਮੰਨ ਜਾਂਦੀਆਂ, ਨਾਲੇ ਹੀ ਨਹੀਂ ਆਂਡੇ ਚੱਕਣੇ। ਪੰਜ ਸੱਤ ਦਿਨ ਦਸ ਦਿਨ ਰੁਕ ਲਓ, ਅਤੇ ਉਸ ਤੋਂ ਬਾਅਦ ਬਾਈ ਤੁਸੀਂ ਜੋੜਾ ਲਾਓ, ਠੀਕ ਆ। ਫੇਰ ਦੁਬਾਰਾ ਹੋਰ ਕਬੂਤਰੀ ਨਾਲ ਚਾ ਦੋ ਦੋ ਝੋਲੀਆਂ ਲੈ ਲਓ ਇੱਕ ਕਬੂਤਰੀ ਨਾਲ, ਉਹਨਾਂ 'ਚੋਂ ਦੋ ਬੱਚੇ ਵੀ ਤੁਸੀਂ ਛੱਡ ਲਏ ਨਾ ਬਾਈ, ਜੇ ਦੋ ਵੀ ਪਲ ਗਏ, ਦੋਨਾਂ ਨਾਲ ਹੀ ਤੁਹਾਡਾ ਜੋੜਾ ਸੈੱਟ ਹੋ ਜਾਣਾ। ਤੁਹਾਨੂੰ ਇੰਨੀ ਮਿਹਨਤ ਨਹੀਂ, ਮਤਲਬ ਵੀ ਹੁਣ ਇੱਕ ਜੋੜ ਇੱਕ ਝੋੜੀ ਦੇ ਆਪਾਂ ਬੱਚੇ ਲਵਾਂਗੇ ਇੱਕ ਕਬੂਤਰੀ ਨਾਲ ਇੱਕ ਦੇ ਸੀਜ਼ਨ ਦੇ, ਉਹ ਨਾ ਸੈੱਟ ਬੈਠਾ ਫੇਰ ਅਗਲੇ ਸਾਲ ਜੋੜਾ ਲਾਉਣਾ ਪੈਣਾ। ਇਸ ਕਰਕੇ ਅੱਕ ਕੇ ਬੰਦੇ ਕਈ ਤਾਂ ਕਬੂਤਰੀ ਦੇ ਦਿੰਦੇ ਯਾਰ ਨਿਕੰਮਾ ਹੀ ਆ ਛੱਡ। ਇਸ ਕਰਕੇ ਪੰਜਾਂ ਸੱਤਾਂ ਨਾਲ ਬਾਈ ਕਬੂਤਰ ਘੁਮਾਇਆ ਹੋਊਗਾ, ਕਬੂਤਰੀ ਵੀ ਇੱਦਾਂ ਹੀ ਪੰਜਾਂ ਸੱਤਾਂ ਕਬੂਤਰਾਂ ਨਾਲ ਘੁਮਾ ਲਓ ਸੇਮ ਹੀ, ਠੀਕ ਆ। ਤੁਹਾਡਾ ਜੋੜਾ ਬਾਈ ਇੱਕ ਸੀਜ਼ਨ ਦੇ ਵਿੱਚ ਹੀ ਇੱਕ ਦੋ ਜੋੜੇ ਤੁਹਾਡੇ ਸਿਲੈਕਟ ਹੋ ਜਾਣੇ ਆ ਉਸੇ ਹੀ ਕਬੂਤਰਾਂ। ਤੁਹਾਨੂੰ ਪਤਾ ਲੱਗ ਜਾਣਾ ਯਾਰ ਆਹ ਕਬੂਤਰੀ ਨਾਲ ਵੀ ਬੱਚਾ ਉਹ ਜਿੱਤਿਆ, ਆਹ ਵੀ ਉੜਿਆ, ਇਹਨਾਂ ਵੀ ਉੜਿਆ, ਹਨਾ। ਉੱਥੋਂ ਵੀ ਬੰਦੇ ਨੂੰ ਜੱਜਮੈਂਟ ਹੋ ਜਾਂਦੀ ਯਾਰ ਮੇਰੇ ਕੋਲ ਨਸਲ ਪਈ ਆ, ਠੀਕ ਆ। ਜਦੋਂ ਆਪਾਂ ਇੱਕ 'ਤੇ ਹੀ ਟਾਈਮ ਖਰਾਬ ਕਰਦੇ ਰਹਿੰਦੇ ਬਾਈ, ਉਹ ਤਾਂ ਬਹੁਤ ਟਾਈਮ ਖਰਾਬ ਹੋ ਜਾਂਦਾ, ਠੀਕ ਆ। ਇਹ ਵੀ ਧੱਕੇ ਖਾਦੇ ਆ ਬਾਈ ਜਿਹੜੇ ਤੁਹਾਨੂੰ ਦੱਸੀ ਜਾਂਦੇ, ਠੀਕ ਆ। ਇਹ ਇੱਕ ਤਜਰਬਾ ਲਾ ਲਓ ਬਹੁਤ ਵੱਡਾ ਬਾਈ, ਕੋਈ ਨਹੀਂ ਦੱਸਦਾ ਵੀ ਨਸਲ ਤੋਰਨੀ ਕਿੱਦਾਂ, ਐਦਾਂ ਤੁਸੀਂ ਤੋਰ ਸਕਦੇ ਆ। ਬਾਅਦ 'ਚ ਜਦੋਂ ਤੁਹਾਨੂੰ ਵਧੀਆ ਲੱਗਦਾ ਯਾਰ ਆਹ ਕਬੂਤਰੀ ਦੇ ਨਾਲ ਮੈਂ ਕਬੂਤਰ ਦੇ ਬੱਚੇ ਲਏ ਸੀ, ਆਹ ਬਹੁਤ ਸੋਹਣੇ ਉੱਡੇ, ਆਹ ਕਬੂਤਰੀ ਨਾਲ ਵੀ ਆਹੀ ਕਬੂਤਰ ਦੇ ਬੱਚੇ ਲਏ, ਇਹਦੇ ਵੀ ਉੱਡੇ, ਉਹਨਾਂ ਦੇ ਬੱਚੇ ਲਾ ਦਿਓ ਗਾਂਹ, ਕਿਉਂਕਿ ਮਾਵਾਂ ਤਾਂ ਚੇਂਜ ਆ ਨਾ, ਬਲੱਡ ਚੇਂਜ ਹੋ ਗਿਆ, ਪਿਓ ਦਾ ਹੀ ਆ, ਪਿਓ ਦਾ ਉੱਦਾਂ ਵੀ ਤੀਹ ਤੋਂ ਪੈਂਤੀ ਪਰਸੈਂਟ ਚਾਲੀ ਪਰਸੈਂਟ ਹੀ ਬਲੱਡ ਜਾਂਦਾ ਹੁੰਦਾ, ਬਾਕੀ ਸੱਠ ਸੱਤਰ ਪਰਸੈਂਟ ਕਬੂਤਰੀ ਦਾ ਬਲੱਡ ਹੀ ਜਾਂਦਾ ਹੁੰਦਾ ਬੱਚੇ 'ਚ। ਨਸਲ ਕਬੂਤਰੀ ਉਹ ਬਣਾਉਂਦੀ ਗਾਂਹ ਬਾਈ, ਠੀਕ ਆ। ਕਬੂਤਰ ਚਾਲੀ ਪਰਸੈਂਟ ਤੇ ਕਬੂਤਰੀ ਸੱਠ ਪਰਸੈਂਟ ਮਤਲਬ ਮਾਇਨੇ ਰੱਖਦੀ ਆ, ਇੰਨੀ ਨਸਲ ਕਬੂਤਰੀ ਗਾਂਹ ਤੋਰਦੀ ਆ। ਇੱਦਾਂ ਹੀ ਬੱਚੇ ਬੁੱਚੇ ਕਢਾ ਕੇ ਬਾਈ ਤੁਹਾਡੇ ਗਾਂਹ ਦੀ ਗਾਂਹ ਜੋੜੇ ਸੈੱਟ ਹੋ ਜਾਣੇ, ਠੀਕ ਆ। ਉਹਨਾਂ ਦੇ ਬੱਚੇ ਉਹਨਾਂ ਲਾ ਦਿਓ, ਉਹਦੀ ਮਾਦੀਆਂ ਉਹਨਾਂ ਲਾ ਦਿਓ, ਜੇ ਮਾਦੀ ਬਣੀ ਆ ਉਸ ਕਬੂਤਰ ਨਾਲ, ਜੇ ਕਬੂਤਰੀ ਜਿਹੜੀ ਨਾਲ ਵੀ ਲਾਇਆ ਸੀ ਤੁਸੀਂ, ਹੈ ਨਾ। ਇਸ ਤਰੀਕੇ ਨਾਲ ਬਾਈ ਨਸਲ ਗਾਂਹ ਤੁਰਦੀ ਹੁੰਦੀ ਆ, ਪਿਓਰ ਨਸਲ ਇੱਦਾਂ ਹੀ ਬਣਦੀ ਆ, ਠੀਕ ਆ। ਆਪਾਂ ਭੈਣ ਭਾਈ ਦੇ ਵੀ ਕਢਾ ਲੈਂਦੇ ਆ, ਪਰ ਉਹ ਕਿਤੇ ਨਾ ਕਿਤੇ ਬਾਈ ਅੰਦਰ ਜਿਹੜੇ ਲੜਨ ਵਾਲੇ ਹੁੰਦੇ ਨਾ ਕੀਟਾਣੂ ਜਾਂ ਕੁਛ ਵੀ, ਉਹਨਾਂ ਦੇ ਜਿਹੜੇ ਬਿਮਾਰੀ ਨਾਲ ਲੜਦੇ, ਉਹ ਕਮਜ਼ੋਰ ਹੋ ਜਾਂਦੇ, ਬਲੱਡ ਸਾਫ਼ ਹੁੰਦਾ ਜਾਂਦਾ ਨਾ, ਪਿਓਰ ਹੁੰਦਾ ਜਾਂਦਾ ਪੂਰਾ ਹੀ, ਅਤੇ ਉਹ ਫਿਰ ਕਬੂਤਰਾਂ 'ਚ ਬਿਮਾਰੀ ਆਉਣ ਦੇ ਚਾਂਸ ਬਹੁਤ ਬਣ ਜਾਂਦੇ ਆ, ਠੀਕ ਆ।
ਆਪਣੇ ਨਾਲ ਵੀ ਇੱਦਾਂ ਹੋਇਆ, ਠੀਕ ਆ। ਤੇ ਇਹ ਚੀਜ਼ ਤੋਂ ਬਚੋ। ਜਦੋਂ ਆਪਾਂ ਭੈਣ ਭਾਈ ਦੇ ਬਾਹਲੇ ਬੱਚੇ ਨਾ ਕਢਾਓ, ਜੇ ਭੈਣ ਭਾਈ ਦਾ ਤੁਸੀਂ ਤੋਰਨਾ ਨਾ, ਇੱਕ ਦੋ ਬੱਚੇ ਲਾ ਲਓ, ਉਹਨਾਂ ਨੂੰ ਗਾਂਹ ਪਾੜ ਦਿਓ, ਠੀਕ ਆ, ਤੇ ਚਾਂਸ ਘੱਟ ਜਾਂਦੇ। ਜ਼ਿਆਦਾ ਨਾ ਮਤਲਬ ਇਹ ਚੀਜ਼ ਕਰਿਆ ਕਰੋ। ਤੇ ਆਪਣੇ ਨਾਲ ਵੀ ਇੱਦਾਂ ਹੋਇਆ, ਆਪਾਂ ਜਿੱਦਾਂ ਸ਼ੀਲੇ ਵਾਲੇ ਵੀ ਕਬੂਤਰ ਲਿਆਏ ਸੀ, ਉਹਨੇ ਵੀ ਭੈਣ ਭਾਈ ਦੇ ਕਢਾਏ ਜਾਂ ਕਿੱਦਾਂ ਵੀ ਹਨਾ। ਤੇ ਲਾ- ਇੱਕ ਦੋ ਅੱਧਾ ਜੋੜਾ ਮੈਂ ਵੀ ਕਢਾਇਆ ਸੀ, ਇੱਕ ਅੱਧਾ ਬੱਚਾ, ਪਰ ਉਹ ਵੈਸੇ ਤਾਂ ਇਹ ਗੱਲਾਂ ਹੀ ਆ, ਵਹਿਮ ਹੀ ਆ ਬਾਈ ਹਨਾ, ਵਹਿਮ ਹੀ ਹੁੰਦੇ ਇਹ। ਪਰ ਉਹਨਾਂ ਨੂੰ ਆਪਣੇ ਇੱਕ ਦੋ ਕਬੂਤਰਾਂ ਨੂੰ ਆਏ, ਜਿਹੜੇ ਸ਼ੀਲੇ ਕੋ ਆਈ ਸੀ ਨਾ, ਜਿਹੜੇ ਭੈਣ ਭਾਈ ਦੇ ਜਾਂ ਕਿੱਦਾਂ ਵੀ ਉਹਨੇ ਮਾਂ ਮੂੰਹ ਨਾਲ ਕਢਾਏ ਸੀ, ਉਹਦਾ ਤੱਕ ਪ੍ਰੋਬਲਮ ਪਹੁੰਚੀ ਹਨਾ। ਪਰ ਜਿਹੜੇ ਆਪਣੇ ਸੀਗੇ ਇੱਧਰ ਨਿਕਲੇ, ਉਹ ਫਿਲਹਾਲ ਤਾਂ ਸੇਫ ਹੀ ਇੱਕ ਹੋਇਆ ਜ਼ਰੂਰ ਸੀ, ਪਰ ਬਾਅਦ ਚੋਂ ਸੈੱਟ ਹੋ ਗਿਆ। ਤੇ ਉਹ 'ਚ ਹੋ- ਮਤਲਬ ਇਹ ਇਹ ਚੀਜ਼ਾਂ ਹੁੰਦੀਆਂ, ਮਾਇਨੇ ਰੱਖਦੀਆਂ ਬਈ, ਇਹ ਚੀਜ਼ਾਂ ਨੂੰ ਗੌਰ ਕਰਿਆ ਕਰੋ। ਤੇ ਜਿਹੜੇ ਅਪ- ਮੈਂ ਉੱਦਾਂ ਵੈਸੇ ਭੈਣ ਭਾਈ ਦੇ ਬੱਚੇ ਲੈਂਦਾ ਨਹੀਂ ਬਈ, ਠੀਕ ਆ, ਨਾ ਮੈਂ ਮਾਂ ਮੂੰਹ ਦੇ ਇੱਕ ਅੱਧਾ ਬੱਚਾ ਲੈਣਾ ਜਦੋਂ ਮੈਨੂੰ ਪਤਾ ਹੁੰਦਾ ਵੀ ਯਾਰ ਇਹਦੀ ਮੈਂ ਨਸਲ ਗਾਂਹ ਤੋਰਨੀ ਆ, ਤਾਂ ਉਹ ਇੱਕ ਅੱਧਾ ਬੱਚਾ ਕਢਾ ਲੈਣਾ। ਉਹ ਫਿਰ ਇੱਧਰ ਉੱਧਰ, ਜਿੱਦਾਂ ਆਪਣਾ ਨੀਲਾ ਸੀ ਹਨਾ, ਪਿਓ ਧੀ ਦਾ ਕਢਾਇਆ ਸੀ ਮੈਂ, ਇੱਦਾਂ ਹੀ ਹੁਣ ਇੱਕ ਅੱਧਾ ਬੱਚਾ ਫੇਰ ਲੈ ਲੂੰਗਾ ਉਹਦਾ, ਮੈਂ ਇੱਕੋ ਹੀ ਲਿਆ ਸੀ, ਇੱਕ ਦੋ ਫੇਰ ਲੈ ਲਾਂਗੇ ਹਨਾ। ਇੱਦਾਂ ਹੀ ਕਬੂਤਰ ਉਹ ਮਿਲ ਜਾਣਾ ਮੈਨੂੰ, ਆਪਾਂ ਬਾਈ ਨੂੰ ਕਿਹਾ ਸੀ ਜਿਹਦੇ ਕੋਲ ਪਿਆ ਆ, ਤੇ ਉਹ ਕਬੂਤਰ ਲੈ ਆਵਾਂਗੇ ਤਾਂ ਫੇਰ ਕਢਾ ਲਾਂਗੇ। ਤੇ ਇੱਕ ਬਾਈ ਜ਼ਰੂਰੀ ਗੱਲ ਜਿਹੜੀ ਆ ਬੱਚੇ ਪਾਲਣ 'ਚ, ਬੱਚਿਆਂ ਦੇ ਥੱਲੇ ਸੁੱਕਾ ਰਵੇ, ਠੀਕ ਆ। ਜਦੋਂ ਨਾੜੂ ਤੇ ਵੀ ਬਿੱਠਾਂ ਲੱਗ ਜਾਂਦੀਆਂ ਬਾਈ, ਨਾੜੂ ਥੱਲੇ ਉਹ ਪੱਕ ਜਾਂਦਾ ਤੇ ਬੱਚੇ ਮਰ ਜਾਂਦੇ ਆ, ਨਾੜੂ ਥੱਲੇ ਗਿਲਟੀ ਵੀ ਬਣ ਜਾਂਦੀ, ਅੰਦਰੋਂ ਭਰਨਾ ਸ਼ੁਰੂ ਹੋ ਜਾਂਦਾ ਨਾੜੂ, ਠੀਕ ਆ। ਉਹ ਚੀਜ਼ ਦਾ ਧਿਆਨ ਰੱਖਿਆ ਕਰੋ, ਸੁੱਕਾ ਰੱਖੋ ਥੱਲੇ ਬੱਚੇ ਦੇ, ਡੇਲੀ ਮਿੱਟੀ ਬਦਲੋ, ਵਧੀਆ ਤੁਹਾਡੇ ਬੱਚੇ ਪਲਣਗੇ ਬਾਈ, ਕੋਈ ਚੱਕਰ ਨਹੀਂ ਇੱਦਾਂ ਦਾ ਹਨਾ। ਤੇ ਜੇ ਕਿਸੇ ਵੀਰ ਦਾ ਕਮੈਂਟ ਫੇਰ ਵੀ ਰਹਿ ਗਿਆ ਹੋਵੇ ਤਾਂ ਬਾਈ ਹੱਥ ਜੋੜ ਕੇ ਸੋਰੀ ਆ। ਤੇ ਆਹੀ ਵੀਡੀਓ ਬਾਈ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਜ਼ਰੂਰ ਰੱਖਿਆ ਕਰੋ।